ਵੀਰੋ, ਭਈਏ ਪੰਜਾਬ ਦੇ ਮਾਲਕ ਬਣਦੇ ਜਾ ਰਹੇ ਆ ਤੇ ਪੰਜਾਬੀ ਇੱਥੇ ਕਮਜ਼ੋਰ ਹੁੰਦੇ ਜਾ ਰਹੇ ਆ ਜਾਂ ਫਿਰ ਵਿਦੇਸ਼ਾਂ 'ਚ ਦਿਹਾੜੀਆਂ ਕਰਨ ਤੇ ਮਜਬੂਰ ਆ। ਕਾਰਨ ਕੀ ਆ ਵੀਰੋ? ਕਾਰਨ ਨਹੀਂ ਆਪਾਂ ਕਦੀ ਵੇਖਿਆ। ਭਈਆ ਗੋਲ ਗੱਪੇ ਵੇਚਦਾ, ਸੋਹਣਾ ਘਰ ਪਾਇਆ ਹੁੰਦਾ ਆ, ਘਰ ਕਾਰ ਵੀ ਖੜੀ ਕੀਤੀ ਹੁੰਦੀ, ਇੱਕ ਅੱਧੀ ਸਕੂਟੀ ਮੋਟਰਸਾਈਕਲ ਵੀ ਹੁੰਦਾ, ਬੱਚੇ ਵਧੀਆ ਸਕੂਲੇ ਪੜ੍ਹਦੇ ਹੁੰਦੇ ਆ, ਪੈਸੇ ਵੀ ਉਹਦੇ ਜੁੜਦੇ ਆ ਤੇ ਵਧੀਆ ਲਾਈਫ ਸਟਾਈਲ ਜੀਂਦਾ ਆ। ਦਸ ਗਿਆਰਾਂ ਬਾਰਾਂ ਵਜੇ ਘਰੋਂ ਆਉਂਦਾ ਵਾ ਤੇ ਪੰਜ ਛੇ ਵਜੇ ਘਰ ਚਲੇ ਜਾਂਦਾ ਆਪਣੀ ਗੋਲ ਗੱਪਿਆਂ ਦੀ ਰੇਹੜੀ ਲੈ ਕੇ। ਤੇ ਪੰਜਾਬੀ ਦੀ ਜੇ ਦਸ ਕਿੱਲੇ ਜ਼ਮੀਨ ਆ ਤੇ ਉਹ ਕਰਜ਼ਾ ਹੀ ਭਰੀ ਜਾਂਦਾ, ਕਰਜ਼ਾ ਹੀ ਲਾਹੀ ਜਾਂਦਾ ਹੈਂ। ਨਾ ਕੋਈ ਟਰੈਕਟਰ ਨਵਾਂ ਲੈ ਆਉਂਦਾ, ਨਾ ਟਰੈਕਟਰ ਨੂੰ ਟਾਇਰ ਪਵਾ ਆਉਂਦੇ, ਨਾ ਚੱਜ ਦਾ ਘਰ ਪਾ ਹੁੰਦਾ ਹੈਂ। ਤੇ ਭਈਆ ਜਿਹੜਾ ਗੋਲ ਗੱਪੇ ਵੇਚਦਾ ਆ, ਉਹਦੀ ਪ੍ਰਾਪਰਟੀ ਕਿੰਨੇ ਕੁ ਦੀ ਆ ਭਲਾ? ਸੱਠ ਸੱਤਰ ਹਜ਼ਾਰ ਦਾ ਉਹ ਰੇਹੜੀ ਦਾ ਜੁਗਾੜ ਹੁੰਦਾ, ਲੱਖ ਦਾ ਹੋਊ ਵੱਧ ਤੋਂ ਵੱਧ ਜੇ ਕਹਿੰਦੇ ਬਹੁਤ ਵਧੀਆ ਬਣਾਇਆ। ਤੇ ਪੰਜਾਬੀ ਦੀ ਪ੍ਰਾਪਰਟੀ ਕਿੰਨੇ ਦੀ ਹੁੰਦੀ ਆ? ਪੰਜ ਕਰੋੜ ਦੀ, ਅੱਠ ਕਰੋੜ ਦੀ ਜਿਹੜੀ ਜ਼ਮੀਨ ਆ, ਹੈਨਾ। ਤੇ ਫੇਰ ਵੀ ਪੰਜਾਬੀ ਦਾ ਬੇੜਾ ਗਰਕ ਕਿਉਂ ਹੋਇਆ ਹਾ? ਭਈਆ ਘੁੰਮਣ ਵੀ ਜਾਂਦਾ ਗੋਲ ਗੱਪੇ ਵੇਚਣ ਵਾਲਾ, ਹਫ਼ਤੇ 'ਚ ਦਹੀਂ ਦੇਣੀ ਕਿਤੇ, ਤੇ ਪੰਜਾਬੀ ਤੋਂ ਵੱਧ ਤੋਂ ਵੱਧ ਮੱਸਿਆ ਜਾ ਆਊ, ਇਸ ਤੋਂ ਅੱਗੇ ਪੰਜਾਬੀ ਘੁੰਮਣ ਵੀ ਨਹੀਂ ਜਾਂਦਾ। ਫੇਰ ਪੰਜਾਬੀ ਦਾ ਬੇੜਾ ਗਰਕ ਹੋਇਆ ਹਾ, ਨਾ ਪੰਜਾਬੀ ਦੇ ਬੱਚੇ ਸੈੱਟ ਹੋ ਪਾਉਂਦੇ। ਭਈਆਂ ਦੇ ਬੱਚੇ, ਭਈਆਂ ਨੇ ਤੇ ਗੋਲ ਗੱਪੇ ਵੇਚ ਵੇਚ ਕੇ ਆਪਣੇ ਬੱਚੇ ਵੱਡੇ ਲੈਵਲ ਤੇ ਅਫਸਰ ਬਣਾਤੇ, ਅਫਸਰ ਬਣਾਤੇ ਵੱਡੇ ਲੈਵਲ ਤੇ ਪੰਜਾਬ 'ਚ। ਤੇ ਪੰਜਾਬੀਆਂ ਦੇ ਬੱਚੇ ਜਾਂ ਤੇ ਨਸ਼ੇੜੀ ਹੋ ਗਏ, ਜਾਂ ਤੇ ਹੋ ਗਿਆ ਨਸ਼ੇੜੀ, ਤੇ ਜਾਂ ਫਿਰ ਬਾਹਰ ਜਾ ਕੇ ਦਿਹਾੜੀਆਂ ਕਰਨ ਡਿਆ, ਕੋਈ ਵੱਧ ਤੋਂ ਵੱਧ ਟਰਾਲਾ ਚਲਾਉਂਦਾ ਹੋਊਗਾ, ਕਿਸੇ ਨੇ ਆਪਣਾ ਟਰਾਲਾ ਪਾ ਲਿਆ ਹੋਊਗਾ, ਹੈਂ। ਤੇ ਇਹ ਹਿਸਾਬ ਕਿਤਾਬ ਪੰਜਾਬੀਆਂ ਦੇ ਚੱਲਣ ਡਿਆ ਵੀਰੋ। ਤੇ ਇਹਦੇ ਵਾਸਤੇ ਕਦੀ ਕੋਈ ਸਰਵੇਖਣ ਨਹੀਂ ਹੋਇਆ, ਕਦੀ ਕੋਈ ਬੁੱਧੀਜੀਵੀ ਨਹੀਂ ਬੋਲਿਆ, ਕਦੀ ਕੋਈ ਮੀਡੀਆ ਰਿਪੋਰਟ ਨਹੀਂ ਆਈ, ਕਦੀ ਕਿਸੇ ਸਿਆਣੇ ਬੰਦੇ ਨੇ ਇਹਦੇ ਵਾਸਤੇ ਗੱਲ ਨਹੀਂ ਕੀਤੀ, ਨਾ ਕੋਈ ਬਾਬਾ। ਆ ਜਿਹੜੇ ਬਾਬੇ ਕਹਿੰਦੇ ਸਹੀ ਤੇ ਤੁਹਾਡਾ ਅਗਲਾ ਜਨਮ ਸਫਲ ਕਰ ਦੇਣਾ, ਐ ਆਹ ਜਨਮ ਤੇ ਉਹ ਸਾਡਾ ਸਫਲ ਕਰ ਨਹੀਂ ਪਾ ਰਹੇ, ਅਗਲਾ ਜਨਮ ਪਤਾ ਨਹੀਂ ਕਿਵੇਂ ਸਫਲ ਕਰਨਾ ਉਹਨਾਂ। ਨਾ ਕਦੀ ਕੋਈ ਬਾਬਾ ਹੀ ਬੋਲਿਆ, ਮਹਾਂਪੁਰਸ਼ ਹੀ ਬੋਲਿਆ। ਤੇ ਵੀਰੋ, ਇਹਦੇ ਵਾਸਤੇ ਇੱਕ ਵਧੀਆ ਸਰਵੇ ਕਰਨਾ ਚਾਹੀਦਾ ਵੀ ਕਾਰਨ ਕੀ ਆ ਕਿ ਭਈਆ ਥੋੜ੍ਹੇ ਜਿਹੇ ਪੈਸੇ ਲਾ ਕੇ ਇੱਥੇ ਵਧੀਆ ਸੈਟਅਪ ਖੜਾ ਕਰ ਲੈਂਦਾ। ਪੰਜਾਬੀ ਦੀ ਕਰੋੜਾਂ ਦੀ ਪ੍ਰਾਪਰਟੀ ਹੋਣ ਦੇ ਬਾਵਜੂਦ ਵੀ ਉਹਦਾ ਬੇੜਾ ਗਰਕ ਹੀ ਹੋਈ ਜਾਂਦਾ, ਗਰਕ ਹੀ ਹੋਈ ਜਾਂਦਾ, ਗਰਕ ਹੀ ਹੋਈ ਜਾਂਦਾ। ਇਹਦੇ ਬਾਰੇ ਜ਼ਰੂਰ ਵੀਰੋ ਸੋਚਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ ਕਿ ਕਾਰਨ ਕੀ ਆ, ਅੰਦਰ ਦੇ ਅੰਦਰ ਦੇ ਕਾਰਨ ਕੀ ਆ।